ਹਟਦੀ ਜਿੰਨਾ ਚਿਰ ਆਪਾਂ ਖੇਤ ਨਹੀਂ ਪਹੁੰਚਦੇ। ਲੈ ਬੈਠ ਪੁੱਤ, ਬਹਿ ਜਾ ਪੁੱਤ। ਪੁੱਤ, ਕੱਲ ਪਾਣੀ ਲਾ ਕੇ ਗਿਆ ਸੀ ਮੈਂ, ਹੈਂ?
ਹੂੰ। ਹੂੰ।
ਤੇ ਸਾਰਾ ਦੇਖਣਾ ਪੈਂਦਾ ਹੈ।
ਹੂੰ।
ਸਾਰਾ ਕੁਝ ਦੇਖਣਾ ਪੈਂਦਾ ਪੁੱਤ।
ਹੂੰ। ਹੈਂ ਡੈਡੀ?
ਹਾਂ।
ਕਿ ਮੈਨੂੰ ਤਾਂ ਐਂ ਨਹੀਂ ਸਮਝ ਆਉਂਦੀ ਹੈਗੀ।
ਹਾਂ।
ਮੰਮੀ ਮੇਰੇ ਰਿਸ਼ਤੇ ਨੂੰ ਇੰਨੀ ਕਾਹਲੀ ਕਿਉਂ ਕਰੀ ਜਾਂਦੀ ਹੈ?
ਉਹ ਕੀ ਸਮਝੀਏ ਪੁੱਤ ਵੀ ਇਹ ਕਿਉਂ ਕਾਹਲੀ ਕਰਦੀ ਐ ਇੰਨੀ ਉਹ।
ਮੈਨੂੰ ਤਾਂ ਐਂ ਲੱਗਦਾ ਡੈਡੀ, ਜਿਵੇਂ ਮੰਮੀ ਆਪਣੇ ਤੋਂ ਕੁਛ ਲੁਕਾਉਂਦੀ ਹੋਵੇ।
ਉਹ ਪੁੱਤ, ਉਹ ਤੈਥੋਂ ਤਾਂ ਕੀ, ਉਹ ਤਾਂ ਮੈਥੋਂ ਵੀ ਕੋਈ ਗੱਲ ਲੁਕਾਉਂਦੀ ਐ ਉਹ। ਹੁਣ ਉਹਦਾ ਆਪਾਂ ਕੀ ਸਮਝੀਏ ਵੀ ਗੱਲ ਕੀ ਹੈ।
ਹਾਂ, ਚੱਲ ਕੋਈ ਨਹੀਂ ਡੈਡੀ।
ਨਾਲੇ ਜਿਹੜੀ ਉਹ ਤੇਰੇ ਰਿਸ਼ਤੇ ਦੀ ਇੰਨੀ ਕਾਹਲੀ ਕਰਦੀ ਹੈ ਨਾ, ਤੂੰ ਜਮਾਂ ਹੀ ਨਾ ਘਬਰਾ, ਤੇਰਾ ਪਿਓ ਹੈਗਾ ਤੇਰੇ ਨਾਲ।
ਹੂੰ। ਹਾਂ ਡੈਡੀ, ਉਹ ਤਾਂ ਮੈਨੂੰ ਪਤਾ ਗਾ। ਨਾਲੇ ਡੈਡੀ, ਆਹ ਕਣਕ ਜੀ ਵਧੀਆ ਹੋ ਗਈ ਹਨਾ ਆਪਣੀ?
ਉਹ ਕਣਕ ਤਾਂ ਪੁੱਤ ਹੋਰ ਵੀ ਵਧੀਆ ਹੋ ਜਾਂਦੀ ਜੇ ਮੇਰੇ ਨਾਲ ਕੋਈ ਹੱਥ ਵਟਾਉਣ ਵਾਲਾ ਹੁੰਦਾ। ਉਹ ਦੇਖ ਲੈ, ਉਹ ਉੱਥੇ ਹੁਣ ਉਹਨਾਂ ਇੰਨੇ ਪੈਸੇ ਭਰ ਕੇ ਭੇਜਿਆ ਉਹਨੂੰ, ਹੈਂ? ਜੇ ਉਹਨੂੰ ਬੁਲਾਉਣਾ ਤਾਂ ਉਹਦੀ ਪੜ੍ਹਾਈ ਖਰਾਬ ਹੁੰਦੀ ਹੈ। ਹੁਣ ਪੁੱਤ ਮੈਂ ਇਕੱਲਾ ਜਿੰਨਾ ਕੁ ਮੈਥੋਂ ਹੁੰਦਾ ਉਨਾ ਕੁ ਮੈਂ ਕਰਦਾ ਹੀ ਆ, ਦੇਖ।
ਚੱਲ ਕੋਈ ਨਹੀਂ ਡੈਡੀ।
ਹੁਣ ਮੈਂ ਤੇਰੀ ਵੀ ਨਹੀਂ ਪੜ੍ਹਾਈ ਖਰਾਬ ਕਰਾ ਸਕਦਾ ਵੀ ਤੇਰੀ ਪੜ੍ਹਾਈ ਖਰਾਬ ਕਰਕੇ ਵੀ ਚੱਲ ਇੱਥੇ ਮੈਂ ਪੁੱਤ ਤੂੰ ਮੇਰੇ ਨਾਲ ਮਾੜਾ ਮੋਟਾ ਹੱਥ ਵਟਾ ਦੇ।
ਹੂੰ, ਵੀਰੇ ਦਾ ਵੀ ਹੁਣ ਡੈਡੀ ਸਰਦਾ ਨਹੀਂ ਹੈਗਾ। ਨਹੀਂ ਜੇ ਵੀਰੇ ਦਾ ਕਿਹੜਾ ਜੀ ਨਹੀਂ ਕਰਦਾ ਘਰੇ ਰਵੇ ਹਨਾ।
ਓਏ ਪੁੱਤ, ਹੁਣ ਮੈਂ ਉਹਨੂੰ ਬੁਲਾਵਾਂ ਤਾਂ ਬੁਲਾਵਾਂ ਕਿਵੇਂ? ਮੈਨੂੰ ਐ ਕੁਛ ਪੜ੍ਹ ਜੇ, ਕੁਛ ਘਰ ਦਾ ਬਣ ਜੂਗਾ, ਨਾਲੇ ਤੇਰਾ ਕੁਛ ਚੰਗਾ ਕਰ ਦਿਆਂਗੇ, ਤੈਨੂੰ ਹੋਰ ਵੱਧ ਪੜ੍ਹਾ ਲਿਖਾ ਦਿਆਂਗੇ, ਤੇਰਾ ਵਿਆਹ ਵਧੀਆ ਢੰਗ ਨਾਲ ਕਰ ਦਿਆਂਗੇ। ਪਰ ਹੁਣ ਬਸ।
ਡੈਡੀ, ਕਾਹਨੂੰ ਤੁਸੀਂ ਮੇਰੇ ਵਿਆਹ ਦੀ ਗੱਲ ਲੈ ਕੇ ਬਹਿ ਜਾਂਦੇ ਹੋ? ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ।
ਓਏ ਐ ਨਹੀਂ ਪੁੱਤ, ਐ ਨਹੀਂ। ਹੁਣ ਤੂੰ ਦੇਖ ਵੱਡਾ ਹੁੰਦਾ ਜਾਂਦਾ ਹੈ, ਜਦੋਂ ਤੂੰ ਵਧੀਆ ਤੇਰੀ ਪੜ੍ਹਾਈ ਪੂਰੀ ਹੋ ਗਈ ਫੇਰ ਤਾਂ ਕਰਾਂਗੇ ਪੁੱਤ, ਕਿ ਨਹੀਂ ਕਰਾਂਗੇ?
ਨਹੀਂ ਨਹੀਂ, ਮੈਂ ਨਹੀਂ ਕਰਾਉਣਾ ਡੈਡੀ।
ਉਹ ਚੱਲ ਇਹ ਗੱਲਾਂ ਆਪਾਂ ਬਾਅਦ ਚ ਕਰਾਂਗੇ। ਹੁਣ ਤੂੰ
ਚੱਲ ਡੈਡੀ, ਜਲਦੀ ਸਬਜ਼ੀ ਤੋੜ ਲੈ, ਨਹੀਂ ਮੰਮੀ ਨੇ ਆਪਣਾ ਤੜਕਾ ਲਾ ਦੇਣਾ ਘਰੇ ਜਾਂਦਿਆਂ ਨੂੰ।
ਓਏ ਉਹ ਤਾਂ ਹਾਂ ਬਘਿਆੜੀ ਵਾਂਗੂ ਪੈ ਜਾਂਦੀ ਆ ਜਮਾ, ਉਹ ਤਾਂ ਹਜੇ ਛੋਟਾ ਹੈਗਾ। ਚੱਲ ਐਂ ਕਰਦਾ, ਆਹ ਪੱਤ ਗੋਭੀ ਤੋੜ ਲੈਂਦੇ ਪੁੱਤ ਓਏ।
ਆ ਦੇ ਆ ਵਧੀਆ ਨੇ ਆ ਦੇ।
ਆ ਲੈ, ਇੱਕ ਤਾਂ ਆ ਚੱਕ, ਠੀਕ ਹੈ, ਇਹ ਇੱਕ ਆ ਚੱਕ।
ਬਹੁਤ ਹੈ ਡੈਡੀ, ਦੋ ਫਿਰ ਬੇਹੇ ਹੋ ਜਾਣਗੇ।
ਉਹ ਚਾਲੂ ਪਾਲੇ ਵਾਧੂ ਨੇ ਇਹ ਤਾਂ। ਠੀਕ ਹੈ, ਚੱਲ ਪੁੱਤ, ਐਂ ਨਿਕਲ ਚੱਲ ਇੱਧਰ ਦੀ ਓਏ, ਐਂ ਦੀ ਚੱਲ, ਹੋਰ ਇੱਥੇ ਤਿਲਕ ਜਾਏਗੀ।
ਚੱਲੀਏ?
ਚੱਲ ਹੁਣ ਕੀ ਕਰਾਂ ਦੱਸ।
ਓਫੋ, ਹਾਏ ਮੈਂ ਮਰ ਜਾਂ। ਲੈ ਦੇਖ ਲੈ, ਪਿਓ ਧੀ ਨੇ ਜਮੀ ਸ਼ਰਮ ਲਾ ਰੱਖੀ ਐ। 10 ਵੱਜ ਗਏ, ਹਜੇ ਤੱਕ ਨਹੀਂ ਮੁੜੇ ਹੈਗੇ। ਵੀ ਲੈ ਕੁੜੀ ਨੇ ਸਕੂਲ ਨਹੀਂ ਜਾਣਾ ਹੈਗਾ? ਘੰਟੇ ਦਾ ਕੰਮ ਤੀ, ਉੱਥੀ ਕਰ ਪਾ ਕੇ ਬਹਿ ਗਏ। ਲੱਗਦਾ ਮੈਨੂੰ ਲੱਗਦਾ ਮੋਟਰਸਾਈਕਲ ਚੱਲ ਆ ਗਏ, ਸ਼ੁਕਰ ਹੈ।
ਨਾ ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ ਕਿ ਇੱਕ ਪੰਡ ਤੇ ਇੰਨਾ ਟਾਈਮ ਲੱਗਦਾ ਹੁੰਦਾ? ਉੱਥੇ ਘਰ ਪਾ ਕੇ ਬਹਿ ਗਏ। ਆ ਕੁੜੀ ਨੇ ਸਕੂਲ ਨਹੀਂ ਜਾਣਾ ਤੀਗਾ?
ਮੰਮੀ, ਅੱਜ ਐਤਵਾਰ ਆ।
ਓਹੋ, ਮੇਰੇ ਤਾਂ ਨਾ ਸੱਚੀ ਦਿਮਾਗ ਚੋਂ ਹੀ ਨਿਕਲ ਗਿਆ ਬਈ ਅੱਜ ਐਤਵਾਰ ਹੈ, ਪਤਾ ਨਹੀਂ।
ਦਿਮਾਗ 'ਚ ਤਾਂ ਤੇਰੇ ਤਾਂ ਨਾ ਨਿਕਲੇ ਜੇ ਤੇਰੇ ਯਾਦ ਹੋਵੇ ਕੁਛ। ਤੂੰ ਤਾਂ ਆਪਦੀ ਭੈਣ ਦੀਆਂ ਗੱਲਾਂ 'ਚ ਵੜੀ ਬੈਠੀ ਐ, ਤੇਰੇ ਦਿਮਾਗ 'ਚ ਕਿਧਰ ਰਹਿ ਜੂਗਾ ਤੇਰੇ?
ਬੇ ਤੂੰ ਚੁੱਪ ਕਰਕੇ ਆ ਪੰਡ ਚੱਕ ਲੈ, ਬੋਲੀ ਜਾਂਦਾ ਮਾਰੀ ਜਾਂਦਾ ਪਕਾਈ। ਕੀ ਕਰਦੀ ਐ ਮੇਰੀ ਧੀ ਰਾਣੀ?
ਮੰਮੀ, ਕੱਲ ਨੂੰ ਮੇਰਾ ਟੈਸਟ ਆ, ਉਹ ਤਾਂ ਕਰਕੇ ਮੈਂ ਪੜ੍ਹੀ ਜਾਂਦੀ ਸੀ।
ਚੱਲ ਪੜ੍ਹ ਲੈ, ਪੜ੍ਹ ਲੈ ਧੀਏ।
ਹੂੰ।
ਬਾਕੀ ਬਥੇਰੇ ਡਿਗਰੀਆਂ ਚੱਕੀ ਫਿਰਦੇ ਨੇ। ਆ ਅੱਜ ਕੱਲ੍ਹ ਦੀਆਂ ਸਰਕਾਰਾਂ ਕਿੱਥੋਂ ਨੌਕਰੀਆਂ ਦਿੰਦੀਆਂ ਨੇ? ਇਹ ਤਾਂ ਇੱਕ ਖੱਜਲ ਖਵਾਰੀ ਹੈ ਬਸ ਧੀਏ, ਹੋਰ ਕੁਛ ਨਹੀਂ।
ਨਹੀਂ ਮੰਮੀ, ਜੇ ਆਪਾਂ ਵਧੀਆ ਪੜ੍ਹਾਈ ਕਰੀਏ ਨਾ ਤਾਂ ਨੌਕਰੀ ਮਿਲ ਹੀ ਜਾਂਦੀ ਹੈਗੀ।
ਪੁੱਤ, ਗੱਲ ਤਾਂ ਤੇਰੀ ਸਹੀ ਹੈ, ਬਾਕੀ ਕਈ ਵਾਰੀ ਹਾਲਾਤ ਹੀ ਇਦਾਂ ਦੇ ਹੋ ਜਾਂਦੇ ਨੇ ਕਿ ਬੱਚਿਆਂ ਨੂੰ ਪੜ੍ਹਾਇਆ ਵੀ ਨਹੀਂ ਜਾਂਦਾ ਹੁੰਦਾ। ਬਾਕੀ ਪੁੱਤ, ਰਹੀ ਗੱਲ ਧੀਆਂ ਦੀ, ਧੀਆਂ ਨੂੰ ਤਾਂ ਮਾਂ ਪਿਓ ਇਹੀ ਸੋਚਦਾ ਵੀ ਛੇਤੀ ਛੇਤੀ ਉਹਦਾ ਘਰ-ਬਾਰ ਦੇਖ ਕੇ ਉਹਨੂੰ ਆਪਦੇ ਘਰ-ਬਾਰ ਦੀ ਕਰੀਏ, ਇਹੀ ਚੰਗਾ ਹੁੰਦਾ ਪੁੱਤ।
ਬਸ ਮੰਮੀ, ਮੈਨੂੰ ਪਤਾ ਹੀ ਸੀ ਤੁਸੀਂ ਸਾਰੀ ਗੱਲ ਘੁਮਾ ਫਿਰਾ ਕੇ ਨਾ ਮੇਰੇ ਵਿਆਹ ਤੇ ਹੀ ਲਿਆਉਣੀ ਹੁੰਦੀ ਆ। ਤੁਹਾਨੂੰ ਤਾਂ ਐਂ ਆ ਵੀ ਛੇਤੀ ਉਹਦਾ ਵਿਆਹ ਕਰਕੇ ਨਾ ਇਹਨੂੰ ਘਰੋਂ ਕੱਢ ਦਈਏ।
ਪੁੱਤ, ਮੇਰੀ ਗੱਲ ਤਾਂ ਸੁਣ। ਪੁੱਤ, ਤੈਨੂੰ ਕਿਵੇਂ ਸਮਝਾਵਾਂ, ਤੂੰ ਕੀ ਜਾਣੇ ਮੇਰੀ ਕੀ ਮਜਬੂਰੀ ਹੈ। ਹੋਰ ਨਹੀਂ ਜੇ ਤੇਰੇ ਭਰਾ ਦੀ ਤਾਂ ਜ਼ਿੰਦਗੀ ਬਣ ਜੂਗੀ, ਉਹ ਤਾਂ ਖੁਸ਼ ਰਹੂਗਾ। ਬਾਕੀ ਰਹੀ ਗੱਲ ਤੇਰੀ, ਤੂੰ ਵੀ ਖੁਸ਼ ਰਹੇਂਗੀ ਪੁੱਤ, ਵਧੀਆ ਘਰ-ਬਾਰ ਹੈ, ਤੇਰੀ ਮਾਂ ਤੇਰੇ ਬਾਰੇ ਕਦੇ ਵੀ ਮਾੜਾ ਨਹੀਂ ਸੋਚੂਗੀ। ਸਮਝ ਪੁੱਤ ਆਪਦੀ ਮਾਂ ਨੂੰ।
ਹੱਦ ਹੋ ਗਈ ਮੰਮੀ ਦੀ ਵੀ, ਜਦੋਂ ਦੇਖੋ ਵਿਆਹ ਵਿਆਹ, ਜਦੋਂ ਨਹੀਂ ਕਰਾਉਣਾ ਵਿਆਹ। ਮੰਮੀ।
ਕਿਹਦਾ ਫੋਨ ਹੈ ਪੁੱਤ?
ਮਾਸੀ ਦਾ।
ਮੈਨੂੰ ਫੜਾ ਲੈ, ਮੈਂ ਕਰਦੀ ਹਾਂ ਗੱਲ। ਚੱਲ ਤੂੰ ਐਂ ਕਰ, ਕੰਮ ਕਰ ਜਾ ਕੇ ਮਾੜਾ ਜਿਹਾ, ਕੰਮ ਪਏ ਨੇਗੇ। ਹੈਲੋ। ਨਹੀਂ ਹਾਂ ਭੈਣੇ, ਨਹੀਂ ਮੈਂ ਕੀ ਦੱਸਾਂ ਤੈਨੂੰ, ਹਲੇ ਤਾਂ ਕੋਈ ਨਹੀਂ ਮੰਨਿਆ। ਹੁਣ ਤੂੰ ਐਂ ਦੱਸ ਮੈਂ ਕੀ ਕਰਾਂ?
ਕੋਈ ਨਾ ਭੈਣੇ, ਕੋਈ ਨਾ, ਤੂੰ ਸਬਰ ਤਾਂ ਰੱਖ, ਮੈਂ ਮਨਾ ਲੂੰਗੀ ਸਾਰਿਆਂ ਨੂੰ। ਪਰ ਮੈਨੂੰ ਐਂ ਦੱਸ, 3 ਕਿੱਲੇ ਮੇਰੇ ਹੋ ਜਾਣੇ ਚਾਹੀਦੇ ਨੇ, ਦੇਖ ਲੈ ਕਿਤੇ ਮੁੱਕਰ ਜੀ। ਇੱਕ ਗੱਲ ਹੋਰ, ਵਿਆਹ ਤੋਂ ਬਾਅਦ ਮੈਨੂੰ ਪੈਸੇ ਤਾਂ ਦਿੰਦੇ ਰਹਿਣਗੇ ਨਾ? ਦੇਖ, ਤੂੰ ਗਰੰਟੀ ਲਈ ਸੀ, ਜ਼ਿੰਮੇਵਾਰੀ ਤੇਰੀ ਹੈਗੀ, ਕਿਤੇ ਸਵੇਰ ਨੂੰ ਨਾ ਨੁੱਕਰ ਕਰਨ ਲੱਗ ਜੇ। ਉਹ ਤਾਂ ਤੇਰੀ ਗੱਲ ਠੀਕ ਹੈ, ਮੈਂ ਸਮਝਦੀ ਹਾਂ, ਪਰ ਤੂੰ ਮੈਨੂੰ ਥੋੜਾ ਟਾਈਮ ਤਾਂ ਦੇ। ਸਭ ਕੁਝ ਠੀਕ ਹੋ ਜਾਊਗਾ, ਮੈਂ ਸਾਰਾ ਕੁਝ ਠੀਕ ਕਰ ਲੂੰਗੀ। ਐਂ ਦੱਸ, ਮੈਨੂੰ ਪੈਸੇ ਤਿਆਗੇ ਨੇ? ਮੈਨੂੰ ਪੈਸਿਆਂ ਦੀ ਬਹੁਤ ਲੋੜ ਹੈ, ਤੂੰ ਸਮਝ, ਮੈਂ ਆਪੇ ਕਰ ਦੂੰ ਸਾਰਾ ਕੁਝ ਸੈੱਟ, ਠੀਕ ਹੈ? ਤੈਨੂੰ ਤਾਂ ਆਪਦੀ ਛਾਂਪ ਦੀ ਪਈ ਰਹੀ ਹੈਗੀ। ਕੋਈ ਗੱਲ, ਤੂੰ ਮੇਰੀ ਗੱਲ ਤਾਂ ਸੁਣ ਲੈ, ਤੂੰ ਚੁੱਪ ਕਰ, ਮੇਰੀ ਗੱਲ ਸੁਣ। ਮੈਂ ਸ਼ਾਮ ਤੱਕ ਸਾਰਿਆਂ ਨੂੰ ਮਨਾ ਲੂੰਗੀ, ਠੀਕ ਹੈ? ਬਸ ਤੂੰ ਮੈਨੂੰ ਥੋੜਾ ਟਾਈਮ ਹੋਰ ਦੇ, ਬਸ ਤੂੰ ਮੇਰਾ ਧਿਆਨ ਰੱਖੀ, ਜਿਹੜੀ ਗੱਲ ਕਹੀਆਂ ਨੇ ਨਾ ਉਹਨਾਂ ਤੇ ਖਰੀ ਉਤਰੀ, ਦੇਖੀ ਕਿਤੇ ਬਾਅਦ ਚੋਂ ਮੁੱਕਰ ਜੇ। ਆਹੋ, ਵਿਚੋਲਿਆਂ ਦਾ ਆਹੀ ਕੰਮ ਹੁੰਦਾ ਹੈਗਾ। ਚੱਲ ਚੰਗਾ, ਹੁਣ ਮੈਂ ਫੋਨ ਰੱਖਦੀ ਹਾਂ, ਠੀਕ ਹੈ? ਆਹੋ, ਫਿਰ ਕਰਦੀ ਹਾਂ ਮੈਂ ਤੈਨੂੰ ਗੱਲ। ਬਸ ਮੈਂ ਤੈਨੂੰ ਛੇਤੀ ਹੀ ਖੁਸ਼ਖਬਰੀ ਦਿੰਨੀ ਆ। ਚੱਲ ਹੁਣ ਫੋਨ ਕੱਟ, ਚੰਗਾ। ਲੈ, ਐਵੇਂ ਮੈਂ ਵੀ ਕੱਚੀਆਂ ਗੋਲੀਆਂ ਨਹੀਂ ਖੇਡੀਆਂ, ਚਾਹੇ ਕੁਛ ਮਰਜ਼ੀ ਕਰਨਾ ਪੈ ਜੇ, ਆ 3 ਕਿੱਲੇ ਤਾਂ ਨਹੀਂ ਮੈਂ ਹੱਥੋਂ ਜਾਣ ਦਿੰਦੀ। ਨੇਹਾ ਪੁੱਤ, ਤੂੰ ਇੱਥੇ?
ਹਾਂ ਮੰਮੀ, ਮੈਂ। ਮੰਮੀ, ਇਹ ਕੀ ਕਹਿ ਰਹੇ ਸੀ ਤੁਸੀਂ? ਤੁਸੀਂ ਆਪਦੀ ਧੀ ਦਾ ਸੌਦਾ ਕਰਨ ਲੱਗੇ ਸੀ?
ਨਾ ਨਾ ਧੀਏ, ਇਹੋ ਜੀ ਕੋਈ ਗੱਲ ਨਹੀਂ, ਤੂੰ ਬੈਠ, ਮੈਂ ਤੈਨੂੰ ਸਾਰੀ ਗੱਲ ਸਮਝਾਉਣੀ ਆ।
ਮੰਮੀ, ਹੁਣ ਇਹਦੇ 'ਚ ਸਮਝਾਉਣ ਨੂੰ ਕੀ ਰਹਿ ਗਿਆ? ਮੈਂ ਸੋਚਿਆ ਨਹੀਂ ਸੀ ਵੀ ਤੁਸੀਂ ਵੀ ਇਦਾਂ ਦੇ ਹੋਵੋਗੇ। ਡੈਡੀ, ਮੈਂ ਆਪਦੀ ਕੰਨੀ ਸੁਣਿਆ, ਮੰਮੀ ਮੇਰਾ ਸੌਦਾ ਕਰ ਰਹੇ ਸੀ।
ਇਹਨੂੰ ਕੋਈ ਗਲਤਫਹਿਮੀ ਹੋਈ ਹੈ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੈ ਧੀਏ, ਸੱਚ ਹੈ ਇਹ?
ਹਾਂ ਡੈਡੀ, ਮੈਨੂੰ ਸਹੁੰ ਲੱਗੇ, ਮੰਮੀ ਸਿਰਫ ਥੋੜੇ ਜਿਹੇ ਪੈਸਿਆਂ ਕਰਕੇ ਮੇਰਾ ਵਿਆਹ ਕਰ ਰਹੇ ਸੀ। ਮੰਮੀ ਥੋੜਾ ਟਾਈਮ ਹੋਰ ਰੁਕ ਜਾਂਦੇ, ਘੱਟੋ ਘੱਟ ਮੇਰੀ ਉਮਰ ਤਾਂ ਹੋ ਜਾਂਦੇ। ਜੇ ਮੇਰੀ ਜ਼ਿੰਦਗੀ ਬਰਬਾਦ ਕਰਨੀ ਸੀ, ਥੋੜਾ ਸਮਾਂ ਹੀ ਸੀ, ਜ਼ਿੰਦਗੀ ਬਰਬਾਦ ਕਰ ਹੀ ਦਿੰਦੇ ਫਿਰ ਚੰਗੀ ਤਰ੍ਹਾਂ।
ਪੁੱਤ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਬਹਿ ਕੇ ਸਮਝਾਉਣੀ ਆ।
ਮੰਮੀ।
ਪੁੱਤ, ਠੰਡੇ ਦਿਮਾਗ ਨਾਲ ਸੋਚ।
ਮੈਨੂੰ ਤਾਂ ਹੁਣ ਇੰਨੀ ਸ਼ਰਮ ਆ ਰਹੀ ਹੈ ਨਾ, ਮੈਨੂੰ ਤਾਂ ਇਹ ਹੈ ਵੀ ਹੁਣ ਮੈਂ ਤੈਨੂੰ ਮਾਂ ਕਿਵੇਂ ਆਖਾਂ।
ਪੁੱਤ, ਪੁੱਤ, ਠੰਡੇ ਦਿਮਾਗ ਨਾਲ ਸੋਚ, ਐਦਾਂ ਦੇ ਰਿਸ਼ਤੇ ਬਾਰ-ਬਾਰ ਨਹੀਂ ਮਿਲਦੇ ਪੁੱਤ।
ਮੰਮੀ, ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਮੈਂ ਨਹੀਂ ਕਰਾਉਣਾ ਵਿਆਹ, ਤੁਸੀਂ ਮੇਰੀ ਗੱਲ ਸਮਝਦੇ ਕਿਉਂ ਨਹੀਂ?
ਤੁਸੀਂ ਮੇਰਾ ਯਕੀਨ ਕਰੋ ਜੀ, ਮੈਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਮੈਂ ਆਪਣੀ ਧੀ ਦਾ ਮਾੜਾ ਨਹੀਂ ਸੋਚਦੀ।
ਮੰਮੀ, ਮੈਨੂੰ ਤੁਹਾਡੇ ਤੇ ਜਮਾਂ ਯਕੀਨ ਨਹੀਂ ਹੈਗਾ।
ਇਹਨੇ ਕੰਨੀ ਸੁਣਿਆ ਹੁਣ ਆਪਦੇ, ਹੁਣ ਮੈਂ ਕਿਵੇਂ ਯਕੀਨ ਕਰ ਲਾਂ?
ਇਹਨੂੰ ਕੋਈ ਗਲਤਫਹਿਮੀ ਹੋਈ ਹੈ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈਗੀ, ਤੁਸੀਂ ਮੇਰਾ ਯਕੀਨ ਕਰੋ।
ਤੁਸੀਂ ਦੋਵੇਂ ਸਮਝਦੇ ਕਿਉਂ ਨਹੀਂ? ਉਹ ਬਹੁਤ ਵਧੀਆ ਪਰਿਵਾਰ ਹੈ। ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਕਹੀ ਜਾਂਦੀ ਆ, ਤੁਸੀਂ ਮੇਰੀ ਇੱਕ ਨਹੀਂ ਮੰਨਦੇ ਹੈਗੇ। ਪਤਾ ਨਹੀਂ ਕੀ ਹੋਇਆ ਪਿਆ ਤੁਹਾਨੂੰ।
ਮਾਂ, ਤੂੰ ਕਿੰਨੀ ਲਾਲਚੀ ਹੋ ਚੁੱਕੀ ਆ, ਆ ਸਿਰਫ ਪੈਸਿਆਂ ਕਰਕੇ। ਮਾਂ ਧੀ ਦਾ ਰਿਸ਼ਤਾ ਨਾ ਬਹੁਤ ਪਵਿੱਤਰ ਹੁੰਦਾ, ਤੇ ਮੈਂ ਤਾਂ ਸੁਣਿਆ ਸੀ ਪੇਕੇ ਮਾਵਾਂ ਨਾਲ ਹੁੰਦੇ ਆ, ਤੇ ਤੂੰ ਤਾਂ ਇਹ ਕਹਾਵਤ ਵੀ ਝੂਠੀ ਪਾਤੀ। ਤੂੰ ਇੱਕ ਵਾਰ ਮੇਰੇ ਬਾਰੇ ਤਾਂ ਸੋਚ, ਕੀ ਪਤਾ ਉਹ ਇਨਸਾਨ ਕਿਵੇਂ ਦੇ ਹੋਣਗੇ।
ਪੁੱਤ, ਮੇਰੀ ਗੱਲ ਤਾਂ ਸੁਣ, ਇੱਕ ਵਾਰ ਤਾਂ ਮੈਨੂੰ ਬੋਲਣ ਦਾ ਮੌਕਾ ਦੇ ਦਿਓ। ਤੁਸੀਂ ਤਾਂ ਮੈਨੂੰ ਕੁਝ ਕਹਿਣ ਹੀ ਨਹੀਂ ਦਿੰਦੇ ਹੈਗੇ।
ਬਸ ਕਰ ਪ੍ਰੀਤ ਕੌਰੇ, ਮੈਂ ਕਦੇ ਸੋਚਿਆ ਵੀ ਨਹੀਂ ਸੀ ਵੀ ਮੇਰੀ ਧੀ ਦੀ ਮਾਂ ਇੰਨੀ ਲਾਲਚਣ ਹੋ ਜੂ। ਸ਼ਰਮ ਆਉਂਦੀ ਹੈ ਮੈਨੂੰ ਤੇਰੇ ਤੋਂ।
ਬਹੁਤ ਬਸ ਕਰ ਲਈ, ਪਰ ਹੁਣ ਨਹੀਂ ਮੈਂ ਬਸ ਕਰਦੀ ਹੈਗੀ। ਨਾ ਤੂੰ ਕੀ ਕਹਿ ਰਹੀ ਹੈ ਕੁੜੀਏ ਕਿ ਸਾਰੇ ਵਧੀਆ ਨਹੀਂ ਹੁੰਦੇ? ਪੰਜੇ ਉਂਗਲਾਂ ਇੱਕੋ ਜਿਹੀ ਨਹੀਂ ਹੁੰਦੀਆਂ ਹੈਗੀਆਂ। ਜੇ ਘਟੀਆਂ ਨੇ ਤਾਂ ਵਧੀਆ ਵੀ ਬਹੁਤ ਹੁੰਦੇ ਨੇਗੇ। ਤੁਸੀਂ ਦੋਵੇਂ ਪਿਓ ਧੀ ਚੁੱਪ ਕਰਕੇ ਮੇਰੀ ਇੱਕ ਗੱਲ ਸੁਣ ਲਓ ਕੰਨ ਖੋਲ ਕੇ, ਇਹ ਰਿਸ਼ਤਾ ਤਾਂ ਹੋ ਕੇ ਹਟੂਗਾ। ਨਾਲੇ ਗੱਲ ਤੇਰੀ ਰਹੀ ਨਾ, ਤੂੰ ਇਹਨੂੰ ਸਮਝਾਉਣਾ ਤਾਂ ਕੀ ਸੀ ਕੰਜਰਾ, ਤੂੰ ਇਹਨੂੰ ਹਿੱਕ ਨਾਲ ਲਾਈ ਜਾਂਦਾ ਹੈਗਾ। ਤੈਨੂੰ ਆਣੀ ਚਾਹੀਦੀ ਹੈ ਸ਼ਰਮ, ਮੈਨੂੰ ਨਹੀਂ। ਮੈਂ ਤਾਂ ਮਾੜਾ ਨਹੀਂ ਕਰਦੀ ਹੈਗੀ, ਚੰਗਾ ਕਰਦੀ ਆ। ਵੱਡਾ ਆ ਮੈਂ ਹੱਤੀ ਬਣਦਾ ਹੈਗਾ ਪਿਓ। ਮੈਂ ਖੂਜ ਧੱਕਾ ਨਹੀਂ ਦੇਣ ਲੱਗੀ, ਖੂਜ ਧੱਕਾ ਤਾਂ ਤੂੰ ਦੇਣ ਲੱਗ ਰਿਹਾ ਇਹਨੂੰ। ਚੰਗਾ ਵਧੀਆ ਘਰ-ਬਾਰ ਹੈ, ਚੰਗਾ ਪਰਿਵਾਰ ਹੈ, ਚੰਗਾ ਪੈਸਾ ਵਾਲੀ ਹੈ, ਰਾਜ ਕਰਦੀ ਤੇਰੀ ਧੀ। ਮਰੋ ਜਿੱਥੇ ਮਰਨਾ ਹੈਗਾ। ਕੰਜਰਾ, ਇੱਕ ਨਹੀਂ ਸੁਣਦੇ ਹੈਗੇ ਮੇਰੀ।
ਬਸ ਧੀਏ, ਚੁੱਪ ਕਰ ਜਾ, ਤੇਰੀ ਮਾਂ ਦੀ ਤਾਂ ਮੱਤ ਮਾਰੀ ਗਈ। ਚੁੱਪ ਕਰ ਜਾ ਪੁੱਤ, ਚੁੱਪ ਕਰ ਜਾ।
ਬਸ ਡੈਡੀ, ਹੁਣ ਮੰਮੀ ਨੂੰ ਸਮਝਾਉਣ ਦਾ ਨਾ ਕੋਈ ਫਾਇਦਾ ਨਹੀਂ ਹੈਗਾ। ਹੁਣ ਮੈਂ ਵੀਰੇ ਨੂੰ ਫੋਨ ਲਾਉਂਗੀ, ਉਹੀ ਸਮਝਾਊ ਮੰਮੀ ਨੂੰ।